ਅੱਜ ਦੀ ਜੋ ਵੀਡੀਓ ਹੈ, ਇਸ ਦੇ ਵਿੱਚ ਆਪਾਂ ਅੱਜ ਪੋਲੀਟੀਕਲ ਪੜ੍ਹਨ ਜਾ ਰਹੇ ਹਾਂ, ਜੋ ਮਾਸਟਰ ਕੈਡਰ ਤੇ ਲੈਕਚਰਾਰ ਦੇ ਲਈ ਕਾਫੀ ਲਾਹੇਵੰਦ ਹੈ। Political science, ਜਿਹਨੂੰ ਆਪਾਂ ਪੰਜਾਬੀ 'ਚ ਰਾਜਨੀਤੀ ਸ਼ਾਸਤਰ ਕਹਿੰਦੇ ਹਾਂ, ਤੇ ਰਾਜਨੀਤੀ ਸ਼ਾਸਤਰ ਦਾ ਜਿਹੜਾ ਆਰੰਭ ਆ ਉਹ ਯੂਨਾਨ ਦੇ ਵਿੱਚ ਹੋਇਆ ਸੀ। ਯੂਨਾਨ ਦੇ ਵਿੱਚ ਹੋਇਆ ਸੀ। ਉਹ ਵਿਸ਼ਾ ਜੋ ਰਾਜ, ਸਰਕਾਰ ਅਤੇ ਮਨੁੱਖਾਂ ਦੇ ਆਪਸੀ ਸੰਬੰਧਾਂ ਦਾ ਅਧਿਐਨ ਕਰਦਾ ਹੈ, ਉਸ ਨੂੰ ਰਾਜਨੀਤੀ ਸ਼ਾਸਤਰ ਕਿਹਾ ਜਾਂਦਾ ਹੈ। ਫਿਰ ਗੱਲ ਕਰਦੇ ਹਾਂ ਜੀ ਫਾਦਰ ਆਫ ਪੋਲਿਟਿਕਸ ਵੀ ਪਿਤਾਮਾ ਕੌਣ ਆ ਪੋਲੀਟੀਕਲ ਦਾ। ਪ੍ਰਸਿੱਧ ਯੂਨਾਨੀ ਵਿਦਵਾਨ ਹੋਏ ਆ ਅਰਸਤੂ, ਜਿਨ੍ਹਾਂ ਨੂੰ ਇੰਗਲਿਸ਼ 'ਚ ਆਪਾਂ ਅਰੈਸਟੋਲ ਕਹਿੰਦੇ ਆ। ਤਾਂ ਇਹਨਾਂ ਨੂੰ ਹੀ ਰਾਜਨੀਤੀ ਸ਼ਾਸਤਰ ਦਾ ਪਿਤਾਮਾ ਮੰਨਿਆ ਜਾਂਦਾ। ਰਾਜਨੀਤੀ ਸ਼ਬਦ ਦੀ ਸਭ ਤੋਂ ਪਹਿਲਾਂ ਵਰਤੋਂ ਅਰਸਤੂ ਨੇ ਕੀਤੀ ਸੀ। ਉਹਨਾਂ ਨੇ ਇੱਕ ਕਿਤਾਬ ਲਿਖੀ ਆ ਪੋਲਿਟਿਕਸ। ਇਹ ਬੜੀ ਮੇਨ ਕਿਤਾਬ ਆ, ਅਕਸਰ ਪੇਪਰਾਂ ਦੇ ਵਿੱਚ ਇਹੀ ਪੁੱਛੀ ਜਾਂਦੀ ਹੈ ਵੀ ਪੋਲਿਟਿਕਸ ਕਿਤਾਬ ਕਿਸ ਨੇ ਲਿਖੀ ਆ, ਤਾਂ ਆਨਸਰ ਉੱਥੇ ਆਪਾਂ ਅਰਸਤੂ ਲਾਉਣਾ ਗਾ। ਜਾਂ ਫਾਦਰ ਆਫ ਪੋਲਿਟਿਕਸ ਕਿਹਨੂੰ ਕਿਹਾ ਜਾਂਦਾ, ਉਹ ਵੀ ਅਰਸਤੂ ਨੂੰ ਹੀ ਕਿਹਾ ਜਾਂਦਾ ਹੈ। ਓਰੀਜਨ ਆਫ ਵਰਡ ਜਾਂ ਸ਼ਬਦ ਦੀ ਉਤਪਤੀ, ਜਿਹੜਾ ਪੋਲਿਟਿਕਸ ਸ਼ਬਦ ਆ, ਪੋਲੀਟੀਕਲ ਸ਼ਬਦ ਆ, ਇਹ ਕਿੱਥੋਂ ਉਤਪੰਨ ਹੋਇਆ, ਕਿਸ ਤਰ੍ਹਾਂ ਇਹਦੀ ਉਤਪਤੀ ਹੋਈ। ਪੁਰਾਤਨ ਸਮੇਂ ਦੇ ਵਿੱਚ ਯੂਨਾਨ ਕਈ ਛੋਟੇ-ਛੋਟੇ ਨਗਰ ਰਾਜਾਂ ਦੇ ਵਿੱਚ ਵੰਡਿਆ ਸੀ, ਜਿਨ੍ਹਾਂ ਨੂੰ ਸਿਟੀ ਸਟੇਟਸ ਕਹਿੰਦੇ ਸੀਗੇ, ਜਿਨ੍ਹਾਂ ਨੂੰ ਪੋਲਿਸ ਵੀ ਕਿਹਾ ਜਾਂਦਾ ਸੀ। ਇਹਨਾਂ ਨਗਰ ਰਾਜਾਂ ਦੇ ਅਧਿਐਨ ਨੂੰ ਰਾਜਨੀਤੀ ਕਿਹਾ ਜਾਂਦਾ ਸੀ ਤੇ ਪੋਲਸ ਸ਼ਬਦ ਤੋਂ ਹੀ ਅੰਗਰੇਜ਼ੀ ਭਾਸ਼ਾ ਦਾ ਸ਼ਬਦ ਪੋਲਿਟਿਕਸ ਬਣਿਆ ਹੈ। ਰਾਜਨੀਤੀ ਦੀ ਸ਼ੁਰੂਆਤ ਯੂਨਾਨ ਦੇ ਵਿੱਚ ਹੁੰਦੀ ਆ। ਯੂਨਾਨ ਜਿਹੜਾ ਸੀ ਉਹ ਛੋਟੇ-ਛੋਟੇ ਨਗਰ ਸ਼ਹਿਰਾਂ ਦੇ ਵਰਗੇ ਜਿਹੜੇ ਕਹਿ ਲਈਏ ਨਗਰ ਰਾਜਾਂ 'ਚ ਵੰਡਿਆ ਹੋਇਆ ਸੀ, ਜਿਨ੍ਹਾਂ ਨੂੰ ਪੋਲਿਸ ਕਿਹਾ ਜਾਂਦਾ ਸੀ। ਇਸੇ ਨਗਰ ਰਾਜਾਂ ਦੇ ਅਧਿਐਨ ਨੂੰ ਰਾਜਨੀਤੀ ਕਹਿਣ ਲੱਗ ਗਏ ਤੇ ਪੋਲਸ ਸ਼ਬਦ ਜਿਹੜਾ ਅੰਗਰੇਜ਼ੀ ਭਾਸ਼ਾ ਦੇ ਵਿੱਚ ਉਹ ਪੋਲਿਟਿਕਸ ਬਣ ਗਿਆ। ਪੁਰਾਤਨ ਦ੍ਰਿਸ਼ਟੀਕੋਣ ਕੀ ਕਹਿੰਦਾ ਗਾ? ਪੁਰਾਤਨ ਦ੍ਰਿਸ਼ਟੀਕੋਣ ਦੇ ਅਨੁਸਾਰ ਰਾਜਨੀਤੀ ਸ਼ਾਸਤਰ ਆ ਜਿਹੜਾ ਰਾਜ ਅਤੇ ਸਰਕਾਰ ਦਾ ਅਧਿਐਨ ਕਰਦਾ ਹੈ। ਪੁਰਾਤਨ ਦ੍ਰਿਸ਼ਟੀਕੋਣ ਜਿਹੜੇ ਪੁਰਾਣੇ ਵਿਦਵਾਨ ਹੋਏ ਆ, ਉਹਨਾਂ ਦੇ ਮੁਤਾਬਕ ਜਿਹੜਾ ਰਾਜਨੀਤੀ ਸ਼ਾਸਤਰ ਆ ਉਹ ਕਿਹਦਾ ਅਧਿਐਨ ਕਰਦਾ? ਰਾਜ ਅਤੇ ਸਰਕਾਰ ਦਾ ਅਧਿਐਨ ਕਰਦਾ ਹੈ। ਰਾਜ ਅਤੇ ਸਰਕਾਰ ਦੀਆਂ ਵੱਖ-ਵੱਖ ਕਿਸਮਾਂ ਅਤੇ ਅੰਗਾਂ ਦਾ ਅਧਿਐਨ ਇਸ ਦਾ ਵਿਸ਼ਾ ਹੈ।
ਰਾਜਨੀਤੀ ਸ਼ਾਸਤਰ ਦਾ ਵਿਸ਼ਾ ਕਿਹੜਾ ਹੈ? ਰਾਜ ਅਤੇ ਸਰਕਾਰ ਦੀਆਂ ਵੱਖ-ਵੱਖ ਕਿਸਮਾਂ ਅਤੇ ਅੰਗਾਂ ਦਾ ਅਧਿਐਨ ਕਰਨਾ ਹੀ ਇਹ ਸਾਰਾ ਕੁਝ ਪੋਲੀਟੀਕਲ ਦੇ ਵਿੱਚ ਆਉਂਦਾ ਹੈਗਾ। ਪਰਿਭਾਸ਼ਾ ਪੜ੍ਹ ਲੈਂਦੇ ਆਪਾਂ, ਅਕਸਰ ਇਹ ਪੁੱਛੇ ਜਾਂਦੇ ਆ, ਕਮੈਂਟ ਆਉਂਦੇ ਆ ਪੇਪਰਾਂ 'ਚ ਵੀ ਇਹ ਕਮੈਂਟ ਕਿਹਦਾ ਹੈਗਾ। ਤਾਂ ਪ੍ਰੋਫੈਸਰ ਗਾਰਨਰ ਉਹਨਾਂ ਨੇ ਕੀ ਕਿਹਾ ਹੈਗਾ? ਰਾਜਨੀਤੀ ਸ਼ਾਸਤਰ ਦਾ ਆਰੰਭ ਅਤੇ ਅੰਤ ਰਾਜ ਨਾਲ ਹੁੰਦਾ ਹੈ। ਇਹ ਕਥਨ ਕਿਸ ਦਾ ਹੈ? ਇਹ ਹੈ ਪ੍ਰੋਫੈਸਰ ਗਾਰਨਰ ਦਾ, ਜਿਹੜਾ ਰਾਜਨੀਤੀ ਸ਼ਾਸਤਰ ਦਾ ਆਰੰਭ ਅਤੇ ਅੰਤ ਕਿਹਦੇ ਨਾਲ ਹੁੰਦਾ ਜੀ? ਰਾਜ ਦੇ ਨਾਲ ਹੀ ਹੁੰਦਾ। ਜਿਹੜਾ ਆਧੁਨਿਕ ਦ੍ਰਿਸ਼ਟੀਕੋਣ ਆ, ਮਾਡਰਨ ਵਿਦਵਾਨ ਨੇ, ਉਹ ਕੀ ਕਹਿੰਦੇ ਨੇ? ਉਹਨਾਂ ਨੇ ਰਾਜਨੀਤੀ ਸ਼ਾਸਤਰ ਦੀ ਕੀ ਪਰਿਭਾਸ਼ਾ ਦਿੱਤੀ ਆ? ਉਹਨਾਂ ਨੇ ਕਿਹਾ ਵੀ ਰਾਜਨੀਤੀ ਸ਼ਾਸਤਰ ਇੱਕ ਅਜਿਹਾ ਸਮਾਜਿਕ ਵਿਗਿਆਨ ਹੈ ਜਿਸ ਦਾ ਸੰਬੰਧ ਰਾਜ, ਸਰਕਾਰ ਅਤੇ ਵਿਅਕਤੀ ਦੇ ਵਿਵਹਾਰ ਅਤੇ ਉਸ ਦੁਆਰਾ ਕੀਤੀਆਂ ਜਾਂਦੀਆਂ ਰਾਜਨੀਤਿਕ ਕਿਰਿਆਵਾਂ ਦੇ ਨਾਲ ਹੁੰਦਾ ਹੈ। ਇਹ ਆਧੁਨਿਕ ਦ੍ਰਿਸ਼ਟੀਕੋਣ 'ਚ ਕਿਹਾ ਵੀ ਰਾਜਨੀਤੀ ਸ਼ਾਸਤਰ ਇੱਕ ਅਜਿਹਾ ਸਮਾਜਿਕ ਵਿਗਿਆਨ ਹੈ ਜਿਸ ਦਾ ਸੰਬੰਧ ਰਾਜ, ਸਰਕਾਰ ਅਤੇ ਵਿਅਕਤੀ ਦੇ ਵਿਵਹਾਰ ਅਤੇ ਉਹਦੇ ਦੁਆਰਾ ਕੀਤੀਆਂ ਗਈਆਂ ਰਾਜਨੀਤਿਕ ਕਿਰਿਆਵਾਂ ਨਾਲ ਸੰਬੰਧਿਤ ਹੈ। ਰੋਬਰਟ ਏ ਜਿਹੜਾ ਡਾਹਲ ਇਹ ਵਿਦਵਾਨ ਹੋਏ ਆ, ਇਹਨਾਂ ਨੇ ਫਿਰ ਕੀ ਪਰਿਭਾਸ਼ਾ ਦਿੱਤੀ ਹੈ? ਇਹਨਾਂ ਦੇ ਅਨੁਸਾਰ ਰਾਜਨੀਤੀ ਦਾ ਜਿਹੜਾ ਸੰਬੰਧ ਆ, ਰਾਜਨੀਤੀ ਸ਼ਾਸਤਰ ਦਾ ਸੰਬੰਧ ਸ਼ਕਤੀ, ਸ਼ਾਸਨ ਜਾਂ ਫਿਰ ਸੱਤਾ ਦੇ ਨਾਲ ਹੁੰਦਾ ਹੈ। ਇਹਨਾਂ ਨੇ ਅੱਜ ਦੀ ਜੋ ਮਾਡਰਨ ਦ੍ਰਿਸ਼ਟੀਕੋਣ ਤੋਂ ਇਹਨਾਂ ਨੇ ਪਰਿਭਾਸ਼ਾ ਦਿੱਤੀ ਆ, ਰਾਜਨੀਤੀ ਸ਼ਾਸਤਰ ਦਾ ਸੰਬੰਧ ਸ਼ਕਤੀ, ਸ਼ਾਸਨ ਜਾਂ ਸੱਤਾ ਦੇ ਨਾਲ ਹੁੰਦਾ ਹੈ। ਜਦੋਂ ਕਿ ਪੁਰਾਣਿਆਂ ਨੇ ਕੀ ਕਿਹਾ ਹੈਗਾ? ਉਹ ਕਹਿੰਦੇ ਰਾਜਨੀਤੀ ਸ਼ਾਸਤਰ ਦੇ ਵਿੱਚ ਰਾਜ ਅਤੇ ਸਰਕਾਰ ਦਾ ਅਧਿਐਨ ਹੁੰਦਾ। ਉਹਨਾਂ ਨੇ ਦੋ ਚੀਜ਼ਾਂ ਕਹੀਆਂ, ਰਾਜ ਤੇ ਸਰਕਾਰ। ਇੱਥੇ ਰਾਜ ਸਰਕਾਰ ਵੀ ਕਿਹਾ ਤੇ ਵਿਅਕਤੀ ਦੇ ਵਿਵਹਾਰ, ਜਿਹੜੇ ਬੰਦੇ ਦੇਸ਼ ਨੂੰ ਚਲਾਉਣਗੇ, ਰਾਜ ਨੂੰ ਚਲਾਉਣਗੇ, ਸਰਕਾਰਾਂ ਚਲਾਉਣਗੇ, ਉਹਨਾਂ ਦੇ ਵਿਵਹਾਰ ਤੇ ਉਹਨਾਂ ਦੁਆਰਾ ਕੀਤੀਆਂ ਗਈਆਂ ਰਾਜਨੀਤਿਕ ਕਿਰਿਆਵਾਂ ਨਾਲ ਸੰਬੰਧਿਤ ਹੈ ਅੱਜ ਦਾ ਜੋ ਰਾਜਨੀਤੀ ਸ਼ਾਸਤਰ ਹੈ। ਅੱਗੇ ਸਕੋਪ ਆਫ political science, ਜਿਹੜਾ ਰਾਜਨੀਤੀ ਸ਼ਾਸਤਰ ਦਾ ਖੇਤਰ ਆ ਉਹ ਕਾਫੀ ਵਿਸ਼ਾਲ ਆ। ਇਸ ਦੇ ਅਧਿਐਨ ਦੇ ਮੁੱਖ ਵਿਸ਼ੇ ਹੇਠ ਲਿਖੇ ਹੋ ਸਕਦੇ ਆ। ਜਿਵੇਂ ਪਹਿਲਾ ਰਾਜ ਦਾ ਅਧਿਐਨ, ਪਾਸਟ, ਪ੍ਰੈਜ਼ੈਂਟ ਤੇ ਫਿਊਚਰ। ਰਾਜ ਬਾਰੇ ਜਿਹੜੀਆਂ ਘਟਨਾਵਾਂ ਹੋ ਗਈਆਂ, ਪਿੱਛੇ ਲੰਘ ਚੁੱਕਿਆ, ਉਹਦੇ ਵਰਤਮਾਨ ਬਾਰੇ, ਉਹਦੇ ਆਉਣ ਬਾਰੇ, ਇਹ ਜਿਹੜਾ ਰਾਜਨੀਤੀ ਸ਼ਾਸਤਰ ਦੇ ਵਿੱਚ ਇਹ ਤੇ ਕਹਿ ਲਈਏ ਵੀ ਬਹਿਸ ਹੁੰਦੀ ਆ ਜਾਂ ਇਹ ਤੇ ਆਲੋਚਨਾ ਵਗੈਰਾ ਵੀ ਹੁੰਦੀ ਆ ਜਾਂ ਇਹ ਤੇ ਡਿਸਕਸ਼ਨ ਹੁੰਦਾ ਗਾ।
ਦੂਸਰਾ ਆ ਗਿਆ ਜੀ ਸਰਕਾਰਾਂ ਦਾ ਅਧਿਐਨ, ਕਿਉਂਕਿ ਸਰਕਾਰਾਂ ਦੇ, ਕੋਈ ਵੀ ਸਰਕਾਰ ਆ, ਸਰਕਾਰ ਦੇ ਤਿੰਨ ਅੰਗ ਹੁੰਦੇ ਆ: ਲੈਜਿਸਲੇਟਿਵ ਜਿਹਨੂੰ ਆਪਾਂ ਵਿਧਾਨ ਸਭਾ, ਐਗਜ਼ੀਕਿਊਟਿਵ ਜਿਹਨੂੰ ਕਾਰਜਪਾਲਿਕਾ ਕਹਿੰਦੇ ਆ, ਤੇ ਜੁਡੀਸ਼ਰੀ ਨਿਆਂਪਾਲਿਕਾ, ਇਹਨਾਂ ਦਾ ਵੀ ਅਧਿਐਨ ਹੁੰਦਾ ਗਾ। ਤੀਸਰਾ ਆ ਗਈ ਅੰਤਰਰਾਸ਼ਟਰੀ ਸੰਗਠਨਾਂ ਦਾ ਅਧਿਐਨ। ਜਿਸ ਤਰ੍ਹਾਂ ਅੰਤਰਰਾਸ਼ਟਰੀ ਸੰਗਠਨ ਬਣਿਆ U N O, W T O, W H O, I L O, SAARC, ਇਹਨਾਂ ਦਾ ਵੀ political science ਦੇ ਵਿੱਚ ਅਧਿਐਨ ਹੁੰਦਾ। ਜਿਵੇਂ ਆਪਾਂ ਪੜ੍ਹਦੇ ਹਾਂ ਪੋਲੀਟੀਕਲ ਦਾ ਜਿੰਨਾ ਸਿਲੇਬਸ ਆ, ਉਹਦੇ ਵਿੱਚ ਇਹੀ ਚੀਜ਼ਾਂ ਸਾਰੀਆਂ ਆਉਂਦੀਆਂ ਨੇ ਵੀ ਰਾਜ ਕੀ ਆ, ਸਰਕਾਰਾਂ ਕੀ ਨੇ, ਇੱਥੇ ਲੋਕ ਸਭਾ ਬਣਦੀ ਆ, ਰਾਜ ਸਭਾ ਬਣਦੀ ਆ, ਰਾਜ ਵਿਧਾਨ ਮੰਡਲ ਬਣਦਾ, ਉਹਦੇ ਵਿੱਚ ਵਿਧਾਨ ਸਭਾ, ਵਿਧਾਨ ਪਰਿਸ਼ਦਾਂ ਬਣਦੀਆਂ, ਸਾਰਾ ਇਹਨਾਂ 'ਚ ਅਧਿਐਨ ਕੀਤਾ ਜਾਂਦਾ। ਚੌਥਾ ਜੀ ਵਿਅਕਤੀ ਦੇ ਵਿਵਹਾਰ ਦਾ ਅਧਿਐਨ। ਹੁਣ ਵਿਅਕਤੀ ਦੇ ਵਿਵਹਾਰ ਦਾ ਅਧਿਐਨ ਜਿਵੇਂ ਪ੍ਰਦਰਸ਼ਨ ਕਰਨਾ, ਇਹ ਭਾਰਤ ਦੇ ਸੰਵਿਧਾਨ ਨੇ ਸਾਨੂੰ ਪ੍ਰਦਰਸ਼ਨ ਕਰਨ ਦਾ ਹੱਕ ਦਿੱਤਾ ਗਾ, ਤੁਸੀਂ ਧਰਨੇ ਲਾ ਸਕਦੇ ਹੋ, ਤੁਸੀਂ ਆਪਦੀਆਂ ਮੰਗਾਂ ਮਨਵਾਉਣ ਲਈ ਪ੍ਰਦਰਸ਼ਨ ਕਰ ਸਕਦੇ ਹੋ। ਚੋਣਾਂ ਲੜਨਾ, ਸਰਕਾਰ ਬਣਾਉਣਾ, ਇਹਨਾਂ ਦਾ ਵੀ ਅਧਿਐਨ ਕੀਤਾ ਜਾਂਦਾ ਪੋਲੀਟੀਕਲ। ਪੰਜਵਾਂ ਰਾਜਨੀਤਿਕ ਵਿਚਾਰਧਾਰਾਵਾਂ ਦਾ ਅਧਿਐਨ। ਜਿਵੇਂ ਇਹ ਵੀ ਆਪਣੇ ਸਿਲੇਬਸ 'ਚ ਹੈ, ਪੋਲੀਟੀਕਲ ਦੇ ਵਿੱਚ ਮਾਸਟਰ ਕਾਡਰ 'ਚ ਵੀ ਹੈ ਤੇ ਲੈਕਚਰਾਰ 'ਚ ਵੀ, ਉਦਾਰਵਾਦ, ਮਾਰਕਸਵਾਦ, ਗਾਂਧੀਵਾਦ, ਨਾਜ਼ੀਵਾਦ, ਫਾਸੀਵਾਦ, ਇਹ ਟਾਈਮ ਟਾਈਮ ਤੇ ਜਿਹੜੀਆਂ ਰਾਜਨੀਤਿਕ ਵਿਚਾਰਧਾਰਾਵਾਂ ਇੱਥੇ ਆਈਆਂ ਨੇ, ਉਹਨਾਂ ਤੇ ਵੀ ਕਿਤਾਬਾਂ ਦੇ ਵਿੱਚ ਜਿਹੜਾ ਅਧਿਐਨ ਕੀਤਾ ਗਿਆ। ਇਸ ਤੋਂ ਬਾਅਦ ਛੇਵੇਂ ਨੰਬਰ ਤੇ ਅਧਿਕਾਰਾਂ ਅਤੇ ਕਰਤੱਵਾਂ ਦਾ ਅਧਿਐਨ। ਹੁਣ ਜਿਹੜੇ ਸਾਡੇ ਦੇਸ਼ ਦੇ ਸੰਵਿਧਾਨ ਨੇ ਲੋਕਾਂ ਨੂੰ, ਆਪਣੇ ਨਾਗਰਿਕਾਂ ਨੂੰ ਅਧਿਕਾਰ ਵੀ ਦਿੱਤੇ ਆ ਤੇ ਕੁਝ ਕਰਤੱਵ ਵੀ ਨੇ, ਉਹ ਕਰਤੱਵਾਂ ਦਾ ਅਧਿਐਨ ਵੀ ਕੀਤਾ ਜਾਂਦਾ ਗਾ, ਦੱਸਿਆ ਵੀ ਜਾਂਦਾ ਲੋਕਾਂ ਨੂੰ ਵੀ ਤੁਹਾਡੇ ਇਹ ਕਰਤੱਵ ਨੇ ਤੇ ਤੁਹਾਨੂੰ ਕੁਝ ਅਧਿਕਾਰ ਵੀ ਮਿਲੇ ਆ। ਅੱਗੇ ਆ ਗਿਆ ਜੀ importance of political science. Political science ਦੀ ਕੀ ਮਹੱਤਤਾ ਗੀ? ਤਾਂ ਰਾਜਨੀਤੀ ਸ਼ਾਸਤਰ ਦਾ ਜਿਹੜਾ ਅਧਿਐਨ ਸਾਡੇ ਲਈ ਬਹੁਤ ਹੀ ਲਾਭਦਾਇਕ ਹੈ। ਰਾਜਨੀਤੀ ਸ਼ਾਸਤਰ ਦਾ ਗਿਆਨ ਸਾਡੇ ਵਿੱਚ, ਹੁਣ ਜੇ ਆਪਾਂ ਨੂੰ ਰਾਜਨੀਤੀ ਸ਼ਾਸਤਰ ਦਾ ਗਿਆਨ ਹੋਵੇਗਾ ਤਾਂ ਸਾਡੇ ਸਮਾਜ ਦੇ ਵਿੱਚ ਚੰਗੇ ਨਾਗਰਿਕ ਪੈਦਾ ਹੋਣਗੇ, ਨਾਗਰਿਕਾਂ ਦੇ ਵਿੱਚ ਕਹਿ ਲਈਏ ਵੀ ਚੰਗੇ ਗੁਣ ਪੈਦਾ ਕੀਤੇ ਜਾ ਸਕਦੇ ਆ। ਚੰਗੇ ਨਾਗਰਿਕ ਨੂੰ ਰਾਜ, ਸਰਕਾਰ ਅਤੇ ਸੰਵਿਧਾਨ ਬਾਰੇ ਗਿਆਨ ਹੋਣਾ ਜਿਹੜਾ ਚਾਹੀਦਾ ਗਾ। ਦੂਸਰਾ, ਰਾਜਨੀਤੀ ਸ਼ਾਸਤਰ ਦੇ ਅਧਿਐਨ ਦੇ ਨਾਲ ਸਾਨੂੰ ਰਾਜ ਦੇ ਲਈ ਜ਼ਰੂਰੀ ਤੱਤਾਂ ਬਾਰੇ ਵੀ ਪਤਾ ਲੱਗਦਾ ਹੈ। ਜਦੋਂ ਆਪਾਂ ਰਾਜਨੀਤੀ ਸ਼ਾਸਤਰ ਦਾ ਅਧਿਐਨ ਕਰਦੇ ਹਾਂ ਤਾਂ ਇੱਕ ਰਾਜ ਦੇ ਲਈ ਕਿਹੜੇ ਜ਼ਰੂਰੀ ਤੱਤ ਨੇ, ਉਹਨਾਂ ਬਾਰੇ ਪਤਾ ਲੱਗ ਜਾਂਦਾ ਹੈਗਾ।
ਤੀਸਰਾ, ਲੋਕਤੰਤਰੀ ਸਰਕਾਰ ਸਭ ਤੋਂ ਹਰਮਨ ਪਿਆਰੀ ਸਰਕਾਰ ਹੈ। ਇਸ ਦੀ ਸਫਲਤਾ ਦੇਸ਼ ਦੇ ਨਾਗਰਿਕਾਂ ਤੇ ਨਿਰਭਰ ਕਰਦੀ ਹੈ। ਜਿੰਨੇ ਚੇਤੰਨ ਹੋਣਗੇ ਲੋਕਤੰਤਰ, ਓਨਾ ਹੀ ਸਫਲ ਹੋਵੇਗਾ।